ਹਉਮੈ ਦੇ ਜਾਲ ਵਿੱਚ ਆਈਏ ਨਾ, ਰਜ਼ਾ ਤੇਰੀ ਨੂੰ ਮੰਨੀਏ ਹੁਕਮ ਤੇਰਾ। ਤੇਰੇ ਰਾਹ ਤੋਂ ਕਦੇ ਭਟਕ ਜਾਈਏ ਨਾ। ਹੋਈਏ ਰੋਸ਼ਨ ਵਿੱਚ ਜਹਾਨ ਸਾਰੇ, ਤੇਰੇ ਰਾਹ ਤੋਂ ਕਦੇ ਭਟਕ ਜਾਈਏ ਨਾ। ਕੁਲਜੀਤ ਸਿੰਘਾ ਪ੍ਰੀਤ ਬੈਂਕਾ ਸ਼ਾਇਰ ਆਖੇ, ਤੇਰੀ ਰਹਿਮਤ ਨੂੰ ਦਿਲੋਂ ਭੁਲਾਈਏ ਨਾ, ਤੇਰੀ ਰਹਿਮਤ ਨੂੰ ਦਿਲੋਂ ਭੁਲਾਈਏ ਨਾ।
ਤੱਤੀ ਤਵੀ ਤੇ ਬੈਠ ਕੇ ਕਿਸੇ ਪੌਰੇ ਤੇ ਕਰਨੀ ਸਿਦਕ ਦੀ ਦੱਸੀ ਹੈ ਜੰਗ ਤੈਨੂੰ। ਆਸ਼ਿਕ ਕਿਸੇ ਨੇ ਚਾਂਦਨੀ ਚੌਂਕ ਅੰਦਰ ਤੇ ਮਰ ਕੇ ਜਿਊਣ ਦਾ ਦੱਸਿਆ ਹੈ ਢੰਗ ਤੈਨੂੰ। ਮਸਤੀ ਲੱਥੀ ਨਾ ਤੇਰੀ ਮਸਤਾਨਿਆਂ ਓਏ, ਤੇ ਦਿੱਤਾ ਸਮੇਂ ਨੇ ਸੂਲੀ ਤੇ ਟੰਗ ਤੈਨੂੰ। ਜਿਉਂ ਜਿਉਂ ਸੜੇ ਤੂੰ ਭੱਠੀਆਂ ਵਿੱਚ ਪੈ ਪੈ, ਤਿਉਂ ਤਿਉਂ ਚੜੇ ਪਰਵਾਨਿਆਂ ਰੰਗ ਤੈਨੂੰ। ਤਿਉਂ ਤਿਉਂ ਚੜੇ ਪਰਵਾਨਿਆਂ ਰੰਗ ਤੈਨੂੰ।
ਮੈਂ ਜਾਚਕ ਤੂੰ ਦਾਤਾ, ਇੱਕ ਕਰਮ ਕਮਾ ਲੈਣਾ। ਮੈਂ ਜਾਚਕ ਤੂੰ ਦਾਤਾ, ਇੱਕ ਕਰਮ ਕਮਾ ਲੈਣਾ।
ਜਨਮਾਂ ਦੇ ਵਿਛੜਿਆਂ ਨੂੰ, ਜਨਮਾਂ ਦੇ ਵਿਛੜਿਆਂ ਨੂੰ, ਜਨਮਾਂ ਦੇ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ। ਮੈਂ ਜਾਚਕ ਤੂੰ ਦਾਤਾ, ਇੱਕ ਕਰਮ ਕਮਾ ਲੈਣਾ। ਮੈਂ ਜਾਚਕ ਤੂੰ ਦਾਤਾ, ਇੱਕ ਕਰਮ ਕਮਾ ਲੈਣਾ।
ਮਾਤ ਹੀਣ ਆਣਾ ਜਾਣਾ ਕੋਈ ਸਾਰ ਨਹੀਂ।
ਇੱਕ ਤੇਰੀ ਮਿਹਰ ਬਿਨਾ ਜਿੰਦ ਲੱਗਣੀ ਪਾਰ ਨਹੀਂ।
ਮਾਤ ਹੀਣ ਆਣਾ ਜਾਣਾ ਕੋਈ ਸਾਰ ਨਹੀਂ।
ਇੱਕ ਤੇਰੀ ਮਿਹਰ ਬਿਨਾ ਜਿੰਦ ਲੱਗਣੀ ਪਾਰ ਨਹੀਂ।
ਹਉਮੈ ਦਾ ਰੋਗ ਲੱਗਾ, ਹਉਮੈ ਦਾ ਰੋਗ ਲੱਗਾ, ਹਉਮੈ ਦਾ ਰੋਗ ਲੱਗਾ, ਕਰ ਮੇਰ ਹਟਾ ਲੈਣਾ।
ਮੈਂ ਜਾਚਕ ਤੂੰ ਦਾਤਾ, ਇੱਕ ਕਰਮ ਕਮਾ ਲੈਣਾ। ਮੈਂ ਜਾਚਕ ਤੂੰ ਦਾਤਾ, ਇੱਕ ਕਰਮ ਕਮਾ ਲੈਣਾ।
ਮੈਂ ਲੱਖ ਅਪਰਾਧੀ ਹਾਂ, ਤੂੰ ਹੈ ਬਖਸ਼ਿੰਦ ਪਿਤਾ।
ਪੱਥਰ ਨੂੰ ਤਾਰ ਦੇਵੇਂ, ਲਾਵੇਂ ਨਾ ਬਿੰਦ ਪਿਤਾ।
ਮੈਂ ਲੱਖ ਅਪਰਾਧੀ ਹਾਂ, ਤੂੰ ਹੈ ਬਖਸ਼ਿੰਦ ਪਿਤਾ।
ਪੱਥਰ ਨੂੰ ਤਾਰ ਦੇਵੇਂ, ਲਾਵੇਂ ਨਾ ਬਿੰਦ ਪਿਤਾ।
ਲੱਖ ਭੁੱਲ ਬਖਸ਼ ਦਾਤਾ, ਚੁੱਕ ਗਲੇ ਲਗਾ ਲੈਣਾ।
ਮੈਂ ਜਾਚਕ ਤੂੰ ਦਾਤਾ, ਇੱਕ ਕਰਮ ਕਮਾ ਲੈਣਾ। ਮੈਂ ਜਾਚਕ ਤੂੰ ਦਾਤਾ, ਇੱਕ ਕਰਮ ਕਮਾ ਲੈਣਾ।
ਬਿੰਦ ਰਖਤ ਮਿਲਾ ਕੇ ਤੇ ਫਿਰ ਦੇਹੀ ਘੜਦਾ ਏ।
ਪੁਤਲਾ ਪੰਜ ਤੱਤਾਂ ਦਾ ਫਿਰ ਪੈਦਾ ਕਰਦਾ ਏ।
ਬਿੰਦ ਰਗਤ ਮਿਲਾ ਕੇ ਤੇ ਫਿਰ ਦੇਹੀ ਘੜਦਾ ਏ।
ਪੁਤਲਾ ਪੰਜ ਤੱਤਾਂ ਦਾ ਫਿਰ ਪੈਦਾ ਕਰਦਾ ਏ।
ਘੇਰਿਆ ਪੰਜ ਚੋਰਾਂ ਨੇ ਸਤਿਗੁਰ ਛਡਵਾ ਲੈਣਾ।
ਮੈਂ ਜਾਚਕ ਤੂੰ ਦਾਤਾ, ਇੱਕ ਕਰਮ ਕਮਾ ਲੈਣਾ। ਮੈਂ ਜਾਚਕ ਤੂੰ ਦਾਤਾ, ਇੱਕ ਕਰਮ ਕਮਾ ਲੈਣਾ।
ਮਨ ਪੰਖੀ ਵਾਂਗਰ ਹੈ, ਉੱਡਦਾ ਦਿਸ ਜਾਂਦਾ ਹੈ।
ਸਾਡੇ ਅੰਮ੍ਰਿਤ ਬਾਣੀ ਨੂੰ ਵਿਖਿਆ ਫਲ ਖਾਂਦਾ ਹੈ।
ਮਨ ਪੰਖੀ ਵਾਂਗਰ ਹੈ, ਉੱਡਦਾ ਦਿਸ ਜਾਂਦਾ ਹੈ।
ਸਾਡੇ ਅੰਮ੍ਰਿਤ ਬਾਣੀ ਨੂੰ ਵਿਖਿਆ ਫਲ ਖਾਂਦਾ ਹੈ।
ਬੁਰਿਆਈਓਂ ਟਲਦਾ ਨਾ, ਬੁਰਿਆਈਓਂ ਟਲਦਾ ਨਾ, ਬੁਰਿਆਈਓਂ ਟਲਦਾ ਨਾ, ਸਤਿਗੁਰ ਹਟਾ ਲੈਣਾ।
ਮੈਂ ਜਾਚਕ ਤੂੰ ਦਾਤਾ, ਇੱਕ ਕਰਮ ਕਮਾ ਲੈਣਾ। ਮੈਂ ਜਾਚਕ ਤੂੰ ਦਾਤਾ, ਇੱਕ ਕਰਮ ਕਮਾ ਲੈਣਾ।
ਘਟ ਘਟ ਵਿੱਚ ਵਸਦਾ ਏ, ਲੱਭਦਾ ਕੋਈ ਭੇਦ ਨਹੀਂ।
ਤੈਨੂੰ ਬੁੱਝ ਸਕਿਆ ਕੋਈ ਮੌਜੀ ਗੁਰਦੇਵ ਨਹੀਂ।
ਘਟ ਘਟ ਵਿੱਚ ਵਸਦਾ ਏ, ਲੱਭਦਾ ਕੋਈ ਭੇਦ ਨਹੀਂ।
ਤੈਨੂੰ ਬੁੱਝ ਸਕਿਆ ਕੋਈ ਮੌਜੀ ਗੁਰਦੇਵ ਨਹੀਂ।
ਤੇਰੇ ਇਸ ਨਿਮਾਣੇ ਨੇ ਜਸ ਤੇਰਾ ਗਾ ਲੈਣਾ।
ਮੈਂ ਜਾਚਕ ਤੂੰ ਦਾਤਾ, ਇੱਕ ਕਰਮ ਕਮਾ ਲੈਣਾ।
ਜਨਮਾਂ ਦੇ ਵਿਛੜਿਆਂ ਨੂੰ, ਜਨਮਾਂ ਦੇ ਵਿਛੜਿਆਂ ਨੂੰ, ਜਨਮਾਂ ਦੇ ਵਿਛੜਿਆਂ ਨੂੰ ਚਰਨਾਂ ਨਾਲ ਲਾ ਲੈਣਾ।
ਮੈਂ ਜਾਚਕ ਤੂੰ ਦਾਤਾ, ਇੱਕ ਕਰਮ ਕਮਾ ਲੈਣਾ।
ਇੱਕ ਕਰਮ ਕਮਾ ਲੈਣਾ, ਇੱਕ ਕਰਮ ਕਮਾ ਲੈਣਾ।
ਦੇਖ ਕੁਰਬਾਨੀ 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 ਹੋਤ, ਦੇਖ ਕੁਰਬਾਨੀ ਕੁਰਬਾਨੀ ਕੁਰਬਾਨ ਹੋਤ, ਜਾਈਏ ਕੁਰਬਾਨ ਐਸੀ ਗੁਰ ਕੁਰਬਾਨੀ ਕੋ। ਐਸੇ ਦੀਨ ਦਿਆਲ ਸਤਿਗੁਰੂ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਹਿਥ ਪੰਚਮ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਸਥਾਨਾਂ ਦੇ ਉੱਪਰ ਸਾਲਾਨਾ ਜੋੜ ਮੇਲੇ ਦੀ ਹਾਜ਼ਰੀ ਲਗਵਾ ਰਹੇ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਦਾਸਰਿਆਂ ਦੀ ਹਾਜ਼ਰੀ ਪ੍ਰਵਾਨ ਕਰਦਿਆਂ ਫਤਿਹ ਦਾ ਜਵਾਬ ਅਸੀਸਾਂ ਰੂਪੀ ਫਤਿਹ ਦੇ ਵਿੱਚ ਦਿਓ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਜੀ ਕੀ ਫਤਿਹ।
ਗਿਆਨੀ ਗਿਆਨ ਸਿੰਘ ਜੀ ਪੰਥ ਪ੍ਰਕਾਸ਼ ਦੇ ਵਿੱਚ ਪੰਚਮ ਪਾਤਸ਼ਾਹ ਦੀ ਪਰਥਾਏ ਬੜੇ ਸੋਹਣੇ ਉਸਤਤ ਦੀ ਵਜੋਂ ਸ਼ਬਦ ਬਿਆਨ ਕਰਦੇ ਹਨ। ਗਿਆਨੀ ਗਿਆਨ ਸਿੰਘ ਜੀ ਕਹਿੰਦੇ ਹਨ, ਅਰਜਨ ਦੇਵੰਗ ਅਰਜਨ ਸੇਵੰਗ ਅਰਜਨ ਜੇਵੰਗ ਅਰਜਨ ਪੂਰੇ, ਅਰਜਨ ਤੂਲੰਗ ਅਰਜਨ ਮੂਲੰਗ ਅਰਜਨ ਸੂਲਦ ਅਰਜਨ ਰੂਰੇ, ਅਰਜਨ ਮਾਨਸ ਅਰਜਨ ਬਾਣਸ ਅਰਜਨ ਠਾਣਸ ਅਰਜਨ ਚੂਰੇ, ਤਾਂ ਗੁਰ ਅਰਜਨ ਕੇ ਗੁਣ ਅਰਜਨ, ਅਰਜਨ ਪਰਜਨ ਫਰਜ਼ ਜ਼ਰੂਰੇ। ਅੰਤ ਦੇ ਵਿੱਚ ਗਿਆਨੀ ਗਿਆਨ ਸਿੰਘ ਜੀ ਕਹਿੰਦੇ ਹਨ, ਮੈਂ ਉਸ ਮਹਾਨ ਗੁਰੂ ਦੀ ਉਸਤਤ ਕਰ ਰਿਹਾ ਹਾਂ ਜਿਹੜੇ ਪਰਜਨ ਪਰਾਏ ਜਨਾਂ ਦੇ ਵਾਸਤੇ ਆਪਣੇ ਜੀਵਨ ਦਾ ਬਲੀਦਾਨ ਦੇਣਾ ਫਰਜ਼ ਸਮਝਦੇ ਹਨ। ਐਸੇ ਦੀਨ ਦਿਆਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਜਿਨ੍ਹਾਂ ਨੇ ਸਿੱਖੀ ਦੇ ਵਾਸਤੇ ਬੜਾ ਪ੍ਰਚਾਰ ਵੱਧ ਚੜ੍ਹ ਕੇ ਕੀਤਾ ਤੇ ਉਹੀ ਕਾਰਨ ਉਹਨਾਂ ਦੀ ਸ਼ਹਾਦਤ ਦਾ ਕਾਰਨ ਬਣਿਆ। ਸਤਿਗੁਰੂ ਜੀ ਦੇ ਘਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਜਨਮ ਹੁੰਦਾ ਏ। ਪੰਚਮ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਗੁਰੂ ਨਾਨਕ ਦੀ ਗੱਦੀ ਦੇ ਛੇਵੇਂ ਵਾਰਸ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਬਣਦੇ ਨੇ। ਸਤਿਗੁਰੂ ਜੀ ਪੰਚਮ ਪਾਤਸ਼ਾਹ ਦੀਆਂ ਸੇਵਾਵਾਂ ਅੱਗੇ ਸਾਂਭਦੇ ਨੇ ਬੜੀ ਚੜ੍ਹਦੀ ਕਲਾ ਦੇ ਨਾਲ। ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਸਤਿਗੁਰੂ ਜੀ ਰੋਜ਼ਾਨਾ ਹੀ ਆਸਾ ਦੀ ਵਾਰ ਦਾ ਕੀਰਤਨ ਸਰਵਣ ਕਰਦੇ ਨੇ। ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਰਗਾਹ ਦੇ ਅੰਦਰ ਬੈਠੇ ਨੇ ਸਤਿਗੁਰੂ। ਇੱਕ ਦਿਨ ਆਸਾ ਜੀ ਦੀ ਵਾਰ ਦਾ ਕੀਰਤਨ ਹੋ ਰਿਹਾ ਏ। ਜੇਕਰ ਇਤਿਹਾਸ ਨੂੰ ਪੜ੍ਹੀਏ ਤਾਂ ਪਤਾ ਲੱਗਦਾ ਹੈ ਕਿ ਸ੍ਰੀ ਦਰਬਾਰ ਸਾਹਿਬ ਦੇ ਅੰਦਰ ਕਥਾ ਵੀ ਹੁੰਦੀ ਰਹੀ ਹੈ, ਆਸਾ ਜੀ ਦੀ ਵਾਰ ਦਾ ਕੀਰਤਨ ਵੀ ਹੁੰਦਾ ਰਿਹਾ ਏ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਕਥਾ ਵਿਚਾਰਾਂ ਵੀ ਕਰਦੇ ਰਹੇ ਨੇ। ਇਸੇ ਤਰ੍ਹਾਂ ਸਤਿਗੁਰੂ ਜੀ ਬਿਰਾਜੇ ਨੇ, ਆਸਾ ਜੀ ਦੀ ਵਾਰ ਦਾ ਕੀਰਤਨ ਕਰ ਰਹੇ ਨੇ। ਇੱਕ ਸਿੱਖ ਆਉਂਦਾ ਏ, ਆਦਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਨਮੁਖ ਨਤਮਸਤਕ ਹੁੰਦਾ ਏ। ਨਤਮਸਤਕ ਹੋ ਕੇ ਬੜੇ ਪ੍ਰੇਮ ਦੇ ਸਹਿਤ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਸ ਸਰਵਣਾ ਦੇ ਕੋਲ ਜਾ ਕੇ ਤੇ ਬੜੇ ਪ੍ਰੇਮ ਦੇ ਨਾਲ ਕਹਿੰਦਾ ਹੈ, ਸਤਿਗੁਰੂ ਜੀਓ, ਗੁਰੂ ਕੇ ਮਹਿਲਾਂ ਵਿਖੇ ਮਾਤਾ ਨਾਨਕੀ ਜੀ ਦੀ ਕੁੱਖੋਂ ਬਾਲਕ ਨੇ ਜਨਮ ਧਾਰਿਆ ਹੈ। ਆਪ ਜੀ ਕਿਰਪਾ ਕਰੋ ਤੇ ਚੱਲਣਾ ਕਰੋ, ਜਾ ਕੇ ਬਾਲਕ ਦੇ ਦਰਸ਼ਨ ਕਰਨਾ ਕਰੋ। ਸਤਿਗੁਰੂ ਜੀ ਆਸਾ ਜੀ ਦੀ ਵਾਰ ਦੇ ਕੀਰਤਨ ਤੋਂ ਉਪਰੰਤ ਸ਼੍ਰੀ ਦਰਬਾਰ ਸਾਹਿਬ ਤੋਂ ਬਾਹਰ ਆਉਂਦੇ ਨੇ, ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਨਾਲ ਲੈ ਕੇ ਤੇ ਕੁਝ ਸਿੱਖਾਂ ਨੂੰ ਨਾਲ ਲੈ ਕੇ ਕਿਸ ਤਰ੍ਹਾਂ ਗੁਰੂ ਕੇ ਮਹਿਲਾਂ ਵਿਖੇ ਜਾ ਕੇ ਨਵ ਜਨਮੇ ਬਾਲਕ ਦੇ ਦਰਸ਼ਨ ਕਰਦੇ ਨੇ ਤੇ ਉੱਥੇ ਕੀ ਕੀ ਕੌਤਕ ਵਰਤਦੇ ਨੇ, ਉਹ ਸਾਰਾ ਹਾਲ ਗੱਡੀ ਦੀ ਚਾਲ ਦੇ ਵਿੱਚ ਦਾਸ Lovepreet SIngh Bainka, ਕਵੀਸ਼ਰ ਸਾਥੀ ਭਾਈ ਕੁਲਜੀਤ ਸਿੰਘ MA, ਸਾਥੀ ਭਾਈ ਹਰਵਿੰਦਰ ਸਿੰਘ BA, ਆਪ ਸਭ ਸੰਗਤਾਂ ਦੀ ਖਿਦਮਤ ਵਿੱਚ ਇਉਂ ਬਿਨੇ ਕਰਦੇ ਹਨ ਜੀ।
ਛੇਵੇਂ ਪਾਤਸ਼ਾਹ ਸਤਿਗੁਰ ਪਿਆਰੇ ਬੈਠੇ ਦਰਬਾਰ ਸਾਹਿਬ ਸੀ ਵਾਰ ਆਸਾ ਦੀ।
ਵਾਰ ਆਸਾ ਦੀ ਗਾਵੰਦੇ ਰਾਗੀ ਮਿਰਦੰਗ ਤੇ ਰਬਾਬਨਾ ਸਿੱਖ ਆਣ ਕੇ।
ਸਿੱਖ ਆਣ ਕੇ ਗੁਰਾਂ ਨੂੰ ਮੱਥਾ ਟੇਕਿਆ, ਫੇਰ ਉਸ ਕੀਤੀ ਬੇਨਤੀ ਗੁਰੂ ਮਹਿਲਾਂ 'ਚ।
ਗੁਰੂ ਮਹਿਲਾਂ ਚ ਸਤਿਗੁਰੂ ਪਿਆਰੇ ਸਾਹਿਬਜ਼ਾਦੇ ਜਨਮ ਲਿਆ ਬਿਧੀ ਚੰਦ ਤੇ।
ਬਿਧੀ ਚੰਦ ਤੇ ਸਿੱਖਾਂ ਨੂੰ ਨਾਲ ਲੈ ਕੇ ਤੁਰੇ ਗੁਰੂ ਮਹਿਲਾਂ ਵੱਲ ਨੂੰ ਗੋਦੀ ਖੇਡਦੇ।
ਗੋਦੀ ਖੇਡਦੇ ਸਾਹਿਬਜ਼ਾਦੇ ਛੋਟੇ ਐਸੀ ਮਾਤਾ ਨਾਨਕੀ ਦੇ ਜਦੋਂ ਤੱਕਿਆ।
ਜਦੋਂ ਤੱਕਿਆ ਜਾਂ ਮੀਰੀ ਪੀਰੀ ਵਾਲੜੇ, ਜਦੋਂ ਤੱਕਿਆ ਜਾਂ ਮੀਰੀ ਪੀਰੀ ਵਾਲੜੇ, ਦੋਵੇਂ ਹੱਥ ਜੋੜ ਆਪਣੇ ਸਾਹਿਬਜ਼ਾਦੇ ਨੂੰ।
ਸਾਹਿਬਜ਼ਾਦੇ ਨੂੰ ਝੁਕਾਇਆ ਸੀਸ ਆਪਣਾ, ਕੀਤਾ ਪ੍ਰਣਾਮ ਸ਼ਹਿਨਸ਼ਾਹ ਬਿਧੀ ਚੰਦ ਜੀ।
ਬਿਧੀ ਚੰਦ ਜੀ ਬੇਨਤੀ ਕੀਤੀ ਛੇਵੇਂ ਗੁਰਦੇਵ ਸਾਹਮਣੇ ਸੱਚੇ ਪਾਤਸ਼ਾਹ।
ਸੱਚੇ ਪਾਤਸ਼ਾਹ ਵੱਡੇ ਸਾਹਿਬਜ਼ਾਦੇ ਚਾਰ ਘਰ ਹੋਏ ਆਪ ਦੇ, ਕਦੇ ਸੀਸ ਨਹੀਂ,
ਕਦੇ ਸੀਸ ਨਹੀਂ ਝੁਕਾਇਆ ਉਹਨਾਂ ਤਾਈਂ, ਇਹਨੂੰ ਕੀਤਾ ਪ੍ਰਣਾਮ ਹੈ ਆਈ ਸਮਝ।
ਆਈ ਸਮਝ ਰਤਾ ਨਾ ਮੈਨੂੰ ਇਸ ਚ ਵਿਸ਼ੇਸ਼ਤਾਈ ਕੀ, ਅੱਗੋਂ ਬੋਲਦੇ।
ਅੱਗੋਂ ਬੋਲਦੇ ਮੇਰਾਂ ਦੇ ਦਾਤੇ, ਸੁਣੋ ਭਾਈ ਬਿਧੀ ਚੰਦ ਜੀ ਇਹ ਜੋ ਜੰਮਿਆ।
ਇਹ ਜੋ ਜਨਮਿਆ ਪੁੱਤਰ ਪਿਆਰਾ, ਇਹਦੀ ਕਰਨੀ ਮਾਣ ਹੈ ਜਦੋਂ ਜ਼ਾਲਮਾਂ।
ਜਦੋਂ ਜ਼ਾਲਮਾਂ ਸਤਾਇਆ ਦੁਖਿਆਰ ਨੂੰ, ਜਦੋਂ ਜ਼ਾਲਮਾਂ ਸਤਾਇਆ ਦੁਖਿਆਰ ਨੂੰ ਇਸ ਦੀ ਸ਼ਰਨ ਆਵੇਗਾ, ਕਰੂ ਰੱਖਿਆ,
ਕਰੂ ਰੱਖਿਆ ਉਹਨਾਂ ਦੀ ਬਾਂਹ ਫੜ ਕੇ, ਦੁਖੀਆਂ ਲਈ ਸੀਸ ਆਪਣਾ
ਲਾਵੇਗਾ,
ਲਾਵੇਗਾ। ਜੱਗ ਸਾਰਾ ਪ੍ਰੀਤ ਬੈਂਕਿਆ ਜਸ ਗਾਵੇਗਾ, ਜੱਗ ਸਾਰਾ ਪ੍ਰੀਤ ਬੈਂਕਿਆ ਜਸ ਗਾਵੇਗਾ।
ਸਤਿਗੁਰੂ ਜੀ ਗੁਰੂ ਕੇ ਮਹਿਲਾਂ ਵਿਖੇ ਆਉਂਦੇ ਨੇ ਤੇ ਆਣ ਕੇ ਨਵ ਜਨਮੇ ਬਾਲਕ, ਜਿਨ੍ਹਾਂ ਦਾ ਬਾਅਦ ਦੇ ਵਿੱਚ ਤਿਆਗਮਲ ਨਿਆਂ ਰੱਖਿਆ ਗਿਆ ਤੇ ਤਿਆਗਮਲ ਤੋਂ ਤੇਗ ਬਹਾਦਰ ਜੀ ਬਣੇ, ਗੁਰੂ ਨਾਨਕ ਦੀ ਗੱਦੀ ਦੇ ਨੌਵੇਂ ਵਾਰਸ। ਹੁਣ ਇਸ ਤੋਂ ਅਗਲੇਰਾ ਇਤਿਹਾਸ ਆਉਣ ਵਾਲੇ ਜਥੇ ਤੁਹਾਡੇ ਨਾਲ ਸਾਂਝਾ ਕਰਨਗੇ। ਦਾਸ ਦੀ ਹਾਜ਼ਰੀ ਇਤਨੀ ਹੈ, ਪ੍ਰਵਾਨ ਕਰਨੀ ਸਤਿਗੁਰੂ ਜੀ ਬਖਸ਼ਣ ਯੋਗ ਹੈ, ਗੁਰੂ ਕੀ ਸੰਗਤ ਜੋ ਬਖਸ਼ਣ ਯੋਗ ਹੈ। ਸਤਿਗੁਰੂ ਜੀ ਕਿਰਪਾ ਕਰਨ। ਇਹ ਮੇਰਾ ਘਰ ਹੈ, ਮੇਰਾ ਨਗਰ ਹੈ। ਇੱਥੋਂ ਮੈਂ ਅੱਜ ਆਪ ਜੀ ਦੀਆਂ ਅਸੀਸਾਂ ਦਾ ਸਦਕਾ, ਆਪ ਜੀ ਦੀਆਂ ਦੁਆਵਾਂ ਦਾ ਸਦਕਾ ਇਹ ਨਵਾਂ ਜਥਾ ਲੈ ਕੇ ਅੱਜ ਪਹਿਲੇ ਦਿਨ ਹਾਜ਼ਰੀ ਭਰ ਰਿਹਾ ਹਾਂ। ਸਤਿਗੁਰੂ ਜੀ ਅੱਗੇ ਅਰਦਾਸ ਬੇਨਤੀ ਕਰਿਓ, ਸਤਿਗੁਰੂ ਜੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ ਤੇ ਇਸੇ ਤਰ੍ਹਾਂ ਹੀ ਆਪ ਜੀ ਦੇ ਦਰਸ਼ਨ ਦੀਦਾਰੇ ਕਰਦੇ ਰਹੀਏ। ਨਗਰ ਦੇ ਸਮੂਹ ਪਤਵੰਤੇ ਸੱਜਣਾ ਵੱਲੋਂ ਮਾਇਆ ਹਾਜ਼ਰ ਹੋਈ ਹੈ, ਸਾਰਿਆਂ ਦੀ ਸਮੁੱਚੀ ਹਾਜ਼ਰੀ ਲਵਾਓ ਜੀ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਕਲਾ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ Lovepreet Singh ji Bainka ਜੀ ਦੇ ਜਥੇ ਦਾ, ਜਿਨ੍ਹਾਂ ਨੇ ਪ੍ਰਾਪਤ ਹੋਇਆ ਵਿਸ਼ਾ ਵੀ ਬਾਖੂਬੀ ਨਿਭਾਇਆ ਏ ਤੇ ਸਮੇਂ ਦੀ ਸੀਮਾ ਦਾ ਵੀ ਖਿਆਲ ਰੱਖਿਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ। ਸੋ ਇਸੇ ਤਰ੍ਹਾਂ ਜਥੇ ਨੂੰ ਚੜ੍ਹਦੀ ਕਲਾ ਦੇ ਨਾਲ ਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਨ ਦੇ ਵਾਸਤੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਖਸ਼ਿਸ਼ਾਂ ਰਹਿਮਤਾਂ ਬਖਸ਼ਿਸ਼ ਕਰਨ। ਸੋ ਬਹੁਤ ਬਹੁਤ ਧੰਨਵਾਦ ਭਾਈ Lovepreet Singh ji ਦੇ ਸਾਰੇ ਜਥੇ ਦਾ, ਜਿਨ੍ਹਾਂ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਆਗਮਨ ਤੋਂ ਇਹ ਇਤਿਹਾਸ ਦੀ ਲੜੀ ਸ਼ੁਰੂ ਕਰ ਦਿੱਤੀ ਹੈ। ਤੇ ਇਸ ਵਾਰ ਪ੍ਰੋਗਰਾਮ ਇਸ ਤਰ੍ਹਾਂ ਉਲੀਕਿਆ ਗਿਆ ਹੈ ਕਿ ਜਿਹੜਾ ਜਥਾ ਜਿੱਥੇ ਛੱਡ ਕੇ ਜਾਵੇਗਾ, ਉਸ ਤੋਂ ਅਗਲੇਰਾ ਜਥਾ ਇਤਿਹਾਸ ਦੀ ਲੜੀ ਨੂੰ ਉੱਥੋਂ ਆਰੰਭ ਕਰੇਗਾ। ਸੋ ਗਿਆਨੀ ਜੀ ਨੇ ਸਰਵਣ ਕਰਵਾਇਆ ਹੈ ਕਿ ਛੇਵੇਂ ਪਾਤਸ਼ਾਹ ਦੇ ਗ੍ਰਹਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅੰਮ੍ਰਿਤਸਰ ਸਾਹਿਬ ਜਦੋਂ ਅਵਤਾਰ ਧਾਰਦੇ ਹੈ, ਛੇਵੇਂ ਪਾਤਸ਼ਾਹ ਉਹਨਾਂ ਨੂੰ ਨਮਸਕਾਰ ਕਰਦੇ ਹੈ ਤੇ ਮਹਾਰਾਜ ਤੋਂ ਪੁੱਛਦੇ ਬਾਬਾ ਬਿਧੀ ਚੰਦ ਸਾਹਿਬ ਜੀ ਵੀ ਤੁਸੀਂ ਆਪਣੇ ਜਨਮ ਲੈ ਰਹੇ ਬਾਲਕ ਨੂੰ ਨਮਸਕਾਰ ਕਰਦੇ ਹੋ? ਤੇ ਗੁਰਦੇਵ ਆਖਦੇ ਆ ਇਹ ਬਹੁਤ ਵੱਡਾ ਧਰਮ ਧੁਰੰਧਰ ਮਹਾਂਪੁਰਖ ਅਵਤਾਰੀ ਪੁਰਸ਼ ਪ੍ਰਗਟ ਹੋਇਆ ਹੈ। ਮਹਾਰਾਜ ਦੇ ਪ੍ਰਗਟ ਹੋਣ ਦਾ ਪ੍ਰਸੰਗ ਆਪ ਜੀ ਨੇ ਸਰਵਣ ਕੀਤਾ ਹੈ। ਸੋ ਹੁਣ ਇਸ ਤੋਂ ਅੱਗੇ।